ਲਾਂਗੇ। ਜਿਹੜੇ ਬਾਈ ਦੇ ਸਭ ਤੋਂ ਜ਼ਿਆਦਾ ਕਮੈਂਟ ਹੋਣਗੇ ਨਾ, ਪਹਿਲ ਉਹਨੂੰ ਦਿੱਤੀ ਜਾਊਗੀ ਬਾਈ। ਆ ਪੰਜ ਜੋੜਿਆਂ ਚੋਂ ਜਿਹੜਾ ਜੋੜਾ ਤੂੰ ਪਹਿਲਾਂ ਲੈਣਾ ਲੈ ਲਾ, ਠੀਕ ਆ। ਇੱਕ ਬਾਬੇ ਆ ਡੱਬੀ ਕਬੂਤਰੀ ਆਪਾਂ ਹੁਣ ਕਬੂਤਰੀ ਛੱਡੀ ਆ, ਠੀਕ ਆ। ਨੰਗਲ ਸਪਰੋੜ ਬਾਈ, ਜਿਹੜੀ ਪੱਠੀ ਨੇ ਚਾਰ ਘੰਟੇ ਦੀ ਵਿੱਥ ਪਾਈ ਸੀ, ਇਹਦੀ ਤੇ ਉਹਦੀ ਮਾਂ ਸੇਮ ਆ, ਤੇ ਆਹ ਵੀ ਦੇ ਦਿਆਂਗੇ ਬਾਈ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਅੱਜ ਦੀ ਵੀਡੀਓ ਕਰਦੇ ਆ ਸ਼ੁਰੂ। ਤੇ ਸ਼ੁਰੂ ਸ਼ੁਰੂ ਕਿੱਥੋਂ ਕਰਨੀ ਆ ਬਾਈ? ਜਿਹੜੇ ਜੋੜੇ ਆਪਾਂ ਗਿਫਟ ਕਰਨੇ ਆ, ਪੰਜ ਜੋੜੇ, ਅੱਜ ਉਹ ਜੋੜੇ ਦਿਖਾਊਂਗਾ ਤੁਹਾਨੂੰ, ਠੀਕ ਆ। ਫਿਰ ਦੂਜੀ ਆਪਾਂ ਮਲੱਪਾਂ ਦੀ ਵੀ ਸ਼ਾਇਦ ਮੈਂ ਲਾਵਾਂ, ਕਿਉਂਕਿ ਟਾਈਮ ਪਰ ਬਹੁਤ ਹੋ ਗਿਆ, ਧੁੱਪ ਜਾ ਕੇ ਚੜੀ ਹੋਣਿਆ ਹਨਾ। ਤੇ ਕਿਉਂਕਿ ਜੇ ਮਾੜੀ ਮੋਟੀ ਗਰਮੀ ਹੋਊਗੀ ਤਾਂ ਹੀ ਜਲਦੀ ਪਾਣੀ ਖਿੱਚਣਗੇ, ਨਹੀਂ ਤਾਂ ਇਹਨਾਂ ਬਹੁਤ ਲੰਬੇ ਚੱਲ ਜਾਣਾ ਹਨਾ। ਪਰ ਰੱਖਣੇ ਛਾਵੇਂ ਹੀ ਆ, ਠੰਡੇ ਥਾਂ ਹੀ ਆ, ਜਿੰਨਾ ਚਿਰ ਪਾਣੀ ਇਹਨਾਂ ਦੇ ਜ਼ਿਆਦਾ ਅੰਦਰ ਰਹੂਗਾ ਨਾ, ਓਨਾ ਹੀ ਫਾਇਦਾ ਆ। ਤੇ ਆਇਓ ਬਾਬਿਓ, ਜੋੜੇ ਜੂੜੇ ਕੱਢਦੇ ਆ, ਪਹਿਲਾਂ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ, ਫਿਰ ਜੋੜੇ ਕੱਢਾਂਗੇ ਤੇ ਜੋੜਿਆਂ ਦਾ ਤੁਹਾਨੂੰ ਸ਼ੌਂਕ ਕਰਾਵਾਂਗੇ। ਹਾਂਜੀ ਬਾਬਿਓ, ਕੀ ਹਾਲ ਚਾਲ ਆ ਬਈ? ਫੇਰ ਦੁਬਾਰਾ ਕੈਮਰੇ ਮੂਹਰੇ, ਤੇ ਕਿਉਂਕਿ ਹਜੇ ਕੈਮਰੇ ਮੂਹਰੇ ਹੀ ਰਹਿਣਾ ਆਪਾਂ ਸਾਰੀ ਦਿਹਾੜੀ ਅੱਜ, ਤੇ ਅੱਜ ਗੱਲਾਂ ਬਾਤਾਂ ਹੀ ਚੱਲੂਗੀਆਂ। ਤੇ ਬਹੁਤ ਸੋਹਣੇ ਸੋਹਣੇ ਬਾਈ, ਤੁਸੀਂ ਜਿੰਨਾ ਪਿਆਰ ਦਿੰਦੇ ਆ ਯਾਰ, ਤੁਹਾਡਾ ਦਿਲੋਂ ਧੰਨਵਾਦ ਆ ਹਨਾ, ਜਿੰਨਾ ਤੁਸੀਂ ਪਿਆਰ ਕਰਦੇ ਆ। ਤੇ ਬਾਬਿਓ, ਅੱਜ ਇਸ ਵੀਡੀਓ ਦੇ ਵਿੱਚ ਜਿੰਨੇ ਵੀ ਕਮੈਂਟ ਤੁਸੀਂ ਕਰੋਗੇ, ਠੀਕ ਆ, ਸ਼ੇਰੋ ਸ਼ਾਇਰੀ ਵਾਲੇ ਕਮੈਂਟ ਕਰਿਓ ਵੀ, ਨਾਲੇ ਤਾਂ ਆਪਾਂ ਉਹ ਇੰਸਟਾਗ੍ਰਾਮ ਤੇ ਸ਼ੇਅਰ ਕਰਾਂਗੇ, ਠੀਕ ਆ, ਜਿਹਦਾ ਸਭ ਤੋਂ ਵਧੀਆ ਮਤਲਬ ਸ਼ੇਅਰ ਹੋਗਾ, ਬੋਲ ਕੇ ਆਪਾਂ ਉੱਥੇ ਪਾਵਾਂਗੇ, ਠੀਕ ਆ। ਤੇ ਸ਼ੇਅਰ ਮਤਲਬ ਖਾਣ ਵਾਲਾ ਸ਼ੇਅਰ ਨਹੀਂ ਛੱਡਣਾ ਆਪਾਂ, ਮਤਲਬ ਸ਼ੇਰੋ ਸ਼ਾਇਰੀ ਕਰਨੀ ਆ, ਠੀਕ ਆ। ਤੇ ਘੈਂਟ ਘੈਂਟ ਉਹ ਇੱਕ ਅਲੱਗ ਤੋਂ ਜਿਹਦਾ ਸਾਰਿਆਂ ਨੂੰ ਵਧੀਆ ਕਮੈਂਟ ਹੋਊਗਾ, ਸਾਰੇ ਬਾਈ ਪੜ੍ਹਿਓ। ਤੇ ਬਾਕੀ ਆਪਾਂ ਜਿਹੜਾ ਸਿਲੈਕਟ ਕਰਨਾ ਸੀ ਬਾਈ ਹਨਾ, ਉਹ ਪੰਜ ਬੰਦੇ ਹੋ ਜਾਣੇ ਸਿਲੈਕਟ, ਮੈਨੂੰ ਪਤਾ ਕਿੰਨਾ ਦੇ ਲਾਇਕ ਜ਼ਿਆਦਾ ਹਨਾ। ਤੇ ਉਹ ਪੰਜਾਂ ਬੰਦਿਆਂ ਨੂੰ ਆਪਾਂ ਅੱਜ ਮੈਂ ਜੋੜੇ ਦਿਖਾ ਦੇਣੇ ਆ, ਤੇ ਨਾ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਦੱਸ ਦਾਂਗੇ ਵੀ ਕਿਹੜੇ ਕਿਹੜੇ ਬਾਈਆਂ ਨੇ ਹਨਾ। ਉੱਦਾਂ ਆਪਾਂ ਦੋ ਤਰੀਕ ਨੂੰ ਕਰਨਾ ਇਹ, ਤੇ ਦੋ ਤਰੀਕ ਨੂੰ ਸਾਰੇ ਬਾਈਆਂ ਦੇ ਦੱਸ ਦੇਣਾ। ਇੱਕ ਬਾਈ ਕਹਿੰਦਾ ਸੀ ਕਿ ਬਾਈ ਇੱਕ ਵੀਡੀਓ ਦਾ ਹੀ ਤੁਸੀਂ ਕਰ ਲਓ। ਨਹੀਂ ਬਾਈ, ਇੱਕ ਵੀਡੀਓ ਦੀ ਤਿੰਨ ਚਾਰ ਵੀਡੀਓ ਜਿਹੜੀਆਂ ਆਪਾਂ ਦੋ ਤਰੀਕ ਤੱਕ ਕਹੀਆਂ ਸੀ ਹਨਾ, ਉਹ ਪਾਵਾਂਗੇ ਤੇ ਉੱਤੇ ਆਪਾਂ ਕਰ ਲੈਣਾ ਕੰਮ ਹਨਾ, ਵੀ ਬੰਦੇ ਆਪਣੇ ਲੱਭ ਜਾਣੇ ਪੰਜ, ਆਪਾਂ ਨੂੰ ਘੈਂਟ ਘੈਂਟ ਬੰਦੇ ਲੱਭਾਂਗੇ। ਤੇ ਕੋਈ ਵੀ ਹੋਵੇ, ਮੈਨੂੰ ਇਹ ਨਹੀਂ ਕਿ ਦੂਰ ਦਰਾਡੇ ਦਾ, ਜੇ ਪਾਕਿਸਤਾਨ 'ਚ ਵੀ ਹੋਣਗੇ ਬਾਈ, ਠੀਕ ਆ, ਮੈਂ ਉੱਥੋਂ ਜੋੜੇ ਦਵਾਵਾਂਗਾ, ਠੀਕ ਆ। ਉੱਥੇ ਆਪਣੇ ਕੋਲ ਬੰਦੇ ਹੈਗੇ ਆ, ਉੱਥੋਂ ਵਧੀਆ ਟੌਪ ਦੇ ਜੋੜੇ ਦਿਖਾਵਾਂਗਾ। ਇਹ ਨਹੀਂ ਕਿ ਆਪਾਂ ਇੱਥੇ ਹੀ ਆ। ਜੇ ਕੋਈ ਬਾਈ ਬਾਹਰਲੀ ਕੰਟਰੀ 'ਚੋਂ ਵੀ ਆਪਾਂ ਨੂੰ ਕਮੈਂਟ ਕਰਦਾ ਨਾ, ਜੇ ਉਹਨੇ ਉੱਥੇ ਵੀ ਰੱਖਿਆ ਤੇ ਉਹ ਬਾਈ ਨੂੰ ਆਪਾਂ ਉੱਥੇ ਵੀ ਜੋੜੇ ਦਵਾਵਾਂਗੇ, ਠੀਕ ਆ। ਜਿੱਥੇ ਵੀ ਹੋ ਸਕਦਾ ਆਪਾਂ ਜੋੜੇ ਦਵਾਵਾਂਗੇ। ਇੰਨੀ ਕੁ ਬਾਬੇ ਨਾਨਕ ਦੀ ਕਿਰਪਾ ਕਿ ਆਪਣਾ ਕਹਿਣਾ ਕੋਈ ਨਹੀਂ ਮੋੜਦਾ, ਸਾਰੇ ਭਰਾ ਹਨਾ ਵਧੀਆ ਬੰਦੇ ਆਪਣੇ ਜੁੜੇ ਵੀ ਆ ਤੇ ਜੁੜਨ ਵੀ, ਠੀਕ ਆ। ਤੇ ਹੋਰ ਵੀ ਜੋੜਾਂਗੇ ਆਪਾਂ ਘੈਂਟ ਵਧੀਆ ਘੈਂਟ ਤੋਂ ਘੈਂਟ ਬੰਦੇ। ਗਾਂਹ ਦੀ ਗਾਂਹ ਮੈਂ ਵੀਡੀਓ 'ਚ ਵੀ ਲੈ ਕੇ ਆਵਾਂਗਾ, ਜਦੋਂ ਆਪਾਂ ਇੰਟਰਵਿਊ ਕਰਾਂਗੇ ਬਾਈ, ਪੂਰੀਆਂ ਗੇਮਾਂ ਖੋਲਾਂਗੇ ਆਪਾਂ, ਠੀਕ ਆ। ਆਹ ਜਿਹੜਾ ਸਿਆਲਾਂ 'ਚ ਵੀਡੀਓ ਚੱਲੂਗੀ ਆ ਨਾ, ਪੂਰੀ ਬਾਈ ਗੇਮ ਖੋਲ ਦੂੰਗਾ ਮੈਂ, ਜੋ ਗੇਮ ਆ। ਅੱਬਲ ਤਾਂ ਮੈਂ ਸਾਰੀ ਲੋ ਵਾਲੀ ਗੇਮ ਦੱਸੀ ਹੋਈ ਆ ਬਾਈ, ਇਹ ਤੋਂ ਉੱਤੇ ਕੋਈ ਗੇਮ, ਠੀਕ ਆ। ਸਭ ਦੇ ਤਜਰਬੇ ਅਲੱਗ ਅਲੱਗ ਆ, ਪਰ ਗੇਮ ਇੱਕ ਲੈਵਲ ਦੀ ਆ ਬਾਈ। ਇਹ ਤੋਂ ਬਾਜ਼ੀਆਂ ਜਿੱਤੇ ਵੀ ਆ ਤੇ ਜਿੱਤਦੇ ਵੀ ਆ, ਠੀਕ ਆ। ਮੈਂ ਉਹ ਬੰਦਿਆਂ ਕੋਲ ਜਾਊਂਗਾ ਜਿਹੜੇ ਨੁਕਤੇ ਵੀ ਦੱਸਣ, ਠੀਕ ਆ। ਇਹ ਨਹੀਂ ਕਿ ਆਪਾਂ ਬਸ ਗੱਲਾਂ ਬਾਤਾਂ ਹੀ ਕਰਨ ਜਾਣਾ ਜਾਂ ਬੱਲੇ ਬੱਲੇ ਖੱਟਣ ਜਾਣੀ ਨਾ। ਆਪਾਂ ਉਹਨਾਂ ਭਾਵੇਂ ਮੈਨੂੰ ਮਤਲਬ ਯਾਰ ਬਾਜੀ ਵੀ ਨਾ ਕੋਈ ਬੰਦਾ ਜਿੱਤਿਆ ਹੋਵੇ, ਠੀਕ ਆ, ਉਹ ਮੁਕੱਦਰ ਆ ਬਾਈ, ਠੀਕ ਆ।
ਇੱਕ ਬੰਦਾ ਤੁਹਾਨੂੰ ਰਾਹ ਪਾ ਸਕਦਾ। ਇੱਕ ਬਾਈ ਨੇ ਰਾਤੀ ਵੀ ਕਮੈਂਟ ਕੀਤਾ ਸੀ, ਠੀਕ ਆ, ਉਹ ਬਾਈ ਦਾ ਹਨਾ ਸਲੂਟ ਆ, ਵਧੀਆ ਕਮੈਂਟ ਜਿੱਦਾਂ ਆਇਆ ਵੀ ਬੰਦੇ ਨੂੰ ਆਪ ਪਹਿਲਾਂ ਮਿਹਨਤ ਕਰਨ ਪੈਣੀ ਪੈਣੀ ਆ ਹਨਾ ਕਰਨੀ, ਤੇ ਆਪਾਂ ਤਾਂ ਰਾਹ ਪਾ ਸਕਦੇ ਆ, ਠੀਕ ਆ। ਇੱਕ ਪਟਰੀ ਆ ਨਾ, ਉੱਤੇ ਆਪਾਂ ਚਾੜ ਦਿੱਤਾ ਬੰਦੇ ਨੂੰ, ਠੀਕ ਆ, ਵੀ ਐਦਾਂ ਐਦਾਂ ਕਰਨਾ। ਹੁਣ ਉਸ ਪਟਰੀ ਤੇ ਬਾਰਡਰ ਤੱਕ ਪਹੁੰਚਣਾ ਕਿੱਦਾਂ, ਉਹ ਬੰਦੇ ਨੇ ਪਹੁੰਚਣਾ, ਠੀਕ ਆ। ਬਾਕੀ ਬਾਈ ਮੁਕੱਦਰਾਂ ਤੋਂ ਉੱਤੇ ਕੁਛ ਨਹੀਂ ਆ, ਕਿਸਮਤ ਜ਼ਰੂਰੀ ਆ, ਠੀਕ ਆ, ਲੱਕ ਹੋਣਾ ਜ਼ਰੂਰੀ ਆ, ਇਹਦੇ ਵਿੱਚ ਸਾਰੇ ਬਾਈਆਂ ਨੂੰ ਪਤਾ ਹਨਾ। ਬਾਕੀ ਮਿਹਨਤ ਬਾਈ ਜ਼ਰੂਰੀ ਆ, ਇਹਦੇ 'ਚ ਮਿਹਨਤ ਕਰਾਂਗੇ ਆਪ ਹੀ ਗੇਮ ਆ ਜਾਂਦੀ ਬਾਈ। ਮੈਂ ਰਾਹ ਪਾਉਣਾ ਤੁਹਾਨੂੰ, ਠੀਕ ਆ, ਉਹ ਬਾਬਾ ਨਾਨਕ ਪਵਾਈ ਜਾਂਦਾ ਆਪਾਂ ਨੂੰ, ਜਿੰਨੀ ਕੁ ਨੌਲੇਜ ਹੈਗੀ ਆ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਠੀਕ ਆ। ਬਾਕੀ ਮੈਂ ਇੱਦਾਂ ਇੱਦਾਂ ਦੇ ਬੰਦਿਆਂ ਕੋਲ ਬਾਈ ਆਪਾਂ ਦੀ ਨੌਲੇਜ ਦੇ ਵਿੱਚ ਹੈਗੇ ਆ ਜਿਹੜੇ ਬਾਈ ਕੈਮਰੇ ਮੂਹਰੇ ਵੀ ਅਜੇ ਤੱਕ ਨਹੀਂ ਆਏ, ਪਰ ਬਾਜ਼ੀਆਂ ਵੀ ਬਹੁਤ ਜਿੱਤੇ ਆ, ਕਈ ਹਰੇ ਵੀ ਆ, ਪਰ ਉਹਨਾਂ ਕੋਲ ਨੁਕਤੇ ਬਹੁਤ ਤਗੜੇ ਆ, ਠੀਕ ਆ। ਤੇ ਮੈਂ ਉਹਨਾਂ ਬਾਈਆਂ ਕੋਲ ਵੀ ਜਾਵਾਂਗਾ, ਠੀਕ ਆ, ਤੁਹਾਡੇ ਨਾਲ ਵਧੀਆ। ਮਤਲਬ ਇੱਥੇ ਆਪਾਂ ਇਹ ਨਹੀਂ ਕਿ ਸਿਰਫ ਸਵਾਦ ਲੈਣਾ ਨਾ, ਇੱਥੇ ਮੈਨੂੰ ਇਹ ਆ ਆਪਾਂ ਇਹ ਇੱਕ ਹੀ ਮਕਸਦ ਲੈ ਕੇ ਤੁਰੇ ਆ ਵੀ ਮੈਂ ਜੇ ਆਪਾਂ ਵੀਡੀਓ ਬਣਾਉਂਦੇ ਆ ਨਾ ਬਾਈ, ਕਿਸੇ ਨਾ ਕਿਸੇ ਨੂੰ ਫਾਇਦਾ ਹੋਵੇ ਤੇ ਫਾਇਦਾ ਹੋਊਗਾ। ਆਉਣ ਵਾਲੀਆਂ ਵੀਡੀਓ ਇੰਨੀਆਂ ਘੈਂਟ ਹੋਊਗੀਆਂ ਬਾਈ, ਤੁਸੀਂ ਬਸ ਜੁੜੇ ਰਹੋ। ਚੈਨਲ ਨੂੰ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਨਾ, ਉਹ ਸਬਸਕ੍ਰਾਈਬ ਕਰ ਲਿਓ, ਕਿਉਂਕਿ ਇੱਥੇ ਧਮਾਕਾ ਹੀ ਬਾਈ ਵੀਡੀਓ ਆਊਗੀਆਂ। ਥੋੜ੍ਹੇ ਦਿਨ ਰੁਕ ਜਾਓ, ਮੈਂ ਉਹ ਬੰਦਿਆਂ ਕੋਲ ਬਾਈ ਜਾਊਂਗਾ ਜਿਨ੍ਹਾਂ ਨੇ ਪਟਾਰੀਆਂ ਭਰ ਕੇ ਰੱਖੀਆਂ ਹੋਈਆਂ, ਠੀਕ ਆ, ਤੇ ਆਪਾਂ ਤੁਹਾਡੇ ਨਾਲ ਸਾਰੇ ਸ਼ੇਅਰ ਕਰਾਂਗੇ, ਠੀਕ ਆ। ਨੌਲੇਜ ਹੈਗੀ ਆਪਾਂ ਨੂੰ ਵੀ ਹੈਗੀ ਆ, ਮੈਂ ਨਹੀਂ ਕਹਿੰਦਾ, ਠੀਕ ਆ, ਸਾਰਿਆਂ ਨੂੰ ਹੈਗੀ ਆ, ਕੋਈ ਵੀ ਇੱਥੇ ਮਾੜਾ ਨਹੀਂ ਬਾਈ। ਜਿਹੜੇ ਵੀ ਘੁਲਦੇ ਆ ਨਾ ਉਹ ਸਾਰੇ ਤਕੜੇ ਹੀ ਆ ਇਸ ਟਾਈਮ ਜਿਹੜੇ ਵੀ ਮੈਦਾਨ ਦੇ ਵਿੱਚ ਆ। ਬਸ ਤਜਰਬਾ ਅਲੱਗ-ਅਲੱਗ ਸਭ ਦਾ, ਗੇਮ ਉਹੀ ਆ, ਬਸ ਤਜਰਬਾ ਅਲੱਗ-ਅਲੱਗ ਆ, ਹਨਾ। ਤੇ ਇਹ ਆ ਵੀ ਜਿੱਦਾਂ ਹੁਣ ਕਈ ਚੀਜ਼ਾਂ ਹੁੰਦੀਆਂ ਬਾਈ, ਆਪਾਂ ਨੂੰ ਵੀ ਸਿੱਖਣ ਨੂੰ ਮਿਲਣਾ, ਠੀਕ ਆ, ਤੁਹਾਨੂੰ ਵੀ ਸਿੱਖਣ ਨੂੰ ਮਿਲਣਾ, ਤੇ ਇਸ ਕਰਕੇ ਆਪਾਂ ਉਹ ਬਾਈਆਂ ਕੋਲ ਜਾਣਾ ਆ ਤੇ ਵੀਡੀਓ ਤੇ ਇੰਟਰਵਿਊ ਸ਼ੁਰੂ ਕਰ ਦੇਣੀ ਆ ਜਲਦੀ ਹੋਈ। ਬਸ ਆ ਦਿਨ ਪੱਧਰੇ ਜੇ ਹੋ ਜਾਣ, ਕਿਉਂਕਿ ਦਿਨ ਬਹੁਤ ਗੰਦੇ ਜੇ ਹੋਏ ਪਏ ਆ ਤੇ ਖੁੱਡੇ ਖੱਡੇ ਸਾਰਿਆਂ ਦੇ ਇੱਦਾਂ ਹੀ ਲਿਬੜਿਆ, ਹਜੇ ਕੋਈ ਹਾਂ ਨਹੀਂ ਕਰਦਾ, ਹਨਾ। ਤੇ ਕੋਈ ਚੱਕਰ ਨਹੀਂ ਬਾਈ। ਤੇ ਬਾਕੀ ਚਲੋ ਆਇਓ ਵੀਡੀਓ ਕਰੀਏ ਸ਼ੁਰੂ ਪਹਿਲਾਂ, ਠੀਕ ਆ। Kabootar ਮੌਸਮ ਮੀਂਹ ਵਾਲਾ ਹੋ ਗਿਆ ਹੁਣ, ਖੜੇ ਖੜੇ ਹੀ ਹੋ ਗਿਆ, ਪਹਿਲਾਂ ਧੁੱਪ ਵੀ ਚੜੀ ਸੀ, ਹੁਣ ਫੇਰ ਬਦਲੋ ਬਦਲੀ ਆ ਕੰਮ ਹੋ ਗਿਆ, ਠੀਕ ਆ। ਮੀਂਹ ਮੂੰਹ ਹਟਦਾ ਤੇ ਮਲੱਪਾਂ ਦੀ, ਜੇ ਤਾਂ ਹੁਣ ਮੀਂਹ ਨਹੀਂ ਪਿਆ ਮੈਂ ਦਸ ਪੰਦਰਾਂ ਮਿੰਟ ਘੰਟਾ ਦੇਖੂੰਗਾ, ਜੇ ਤਾਂ ਪੱਧਰਾ ਹੋ ਗਿਆ ਫਿਰ ਆਪਾਂ ਅੱਜ ਮਲੱਪਾਂ ਦੀ ਲਾਉਣੀ ਆ, ਨਹੀਂ ਤਾਂ ਫਿਰ ਆਪਾਂ ਵੀਡੀਓ ਸ਼ੁਰੂ ਕਰਾਂਗੇ ਇੱਦਾਂ ਹੀ ਬਸ ਰੈਗੂਲਰ ਹੀ, ਠੀਕ ਆ। ਤੇ ਉੱਦਾਂ ਹੀ ਆਪਾਂ ਜਿਹੜੇ Kabootar ਆ ਉਹਨਾਂ ਨੂੰ ਕੱਢ ਕੇ ਬਾਹਰ ਪਾਈਏ, ਕਬੂਤਰੀਆਂ ਜਿਹੜੀਆਂ ਇੱਧਰ ਬਿਮਾਰ ਹੋਈਆਂ ਸੀ ਉਹਨਾਂ ਨੂੰ ਪਾਈਏ, ਮਾੜੀ ਮੋਟੀ ਧੁੱਪ ਹੈਗੀ ਚੜੀ ਜਾਂਦੀ ਆ ਉਤਰੀ ਜਾਂਦੀ ਇੱਦਾਂ, ਹਨਾ। ਤੇ ਬੜਲੇ ਵਾਲੀ ਦਾ ਦੋ ਤਿੰਨ ਬੱਚੇ ਇੱਧਰ ਪਾਲਦੇ, ਉਹਨਾਂ ਨੂੰ ਵੀ ਧੁੱਪੇ ਪਾਈਏ ਚਾਰ ਦਸ ਪੰਦਰਾਂ ਮਿੰਟ, ਹਨਾ। ਜਿਹੜੀ ਮਾੜੀ ਮੋਟੀ ਧੁੱਪ ਲੱਗੀ ਆ ਸਰੀਰ ਖੁੱਲੂਗਾ। ਧੁੱਪ ਜਿੰਨੀ ਲਵਾਉਂਗੇ ਬਾਈ ਆਹ ਦਿਨਾਂ ਦੇ ਵਿੱਚ ਓਨਾ ਹੀ ਫਾਇਦਾ ਆ, ਠੀਕ ਆ। ਜਿੰਨੀ ਵੀ ਧੁੱਪ ਲਵਾਉਂਗੇ, ਠੀਕ ਆ, Kabootar ਖੁੱਲਣਗੇ। ਮਿੱਟੀ ਇੱਟਾਂ ਲਿਆਓ, ਇੱਟਾਂ ਕੁੱਟ-ਕੁੱਟ ਕੇ ਪਾਓ ਆਹ ਦਿਨਾਂ ਦੇ ਵਿੱਚ, ਠੀਕ ਆ। ਜਿੰਨੀ ਹੁਣ ਕਈ ਪੀਆਂ ਕਮੈਂਟ ਆਉਂਦੇ ਸੀ ਬਾਈ ਆਹ ਦੇ ਲਿਆ ਉਹ ਦੇ ਲਿਆ, ਪਾਣੀ ਵਾਲੀਆਂ ਬਿੱਠਾਂ, ਬਾਈ ਪਾਣੀ ਵਾਲੀਆਂ ਬਿੱਠਾਂ ਮਾਰਨੀਆਂ ਦਿਨਾਂ ਦੇ ਵਿੱਚ। ਤੁਸੀਂ ਇੱਟ 'ਤੇ ਜ਼ੋਰ ਦਿਓ, ਇੱਟ ਕੁੱਟ ਕੇ ਪਾਓ, ਦਾਣੇ ਤੋਂ ਪਹਿਲਾਂ ਡੇਲੀ ਇੱਟ ਕੁੱਟ ਕੇ ਪਾਓ, ਠੀਕ ਆ। ਉਹਦੇ ਵਿੱਚ ਬਾਹਲੀ ਗੱਲ ਆ ਪਾਵਰ ਜੈਲ ਮਾੜੀ ਜਿਹੀ ਮਿਕਸ ਕਰ ਦਿਆ ਕਰੋ, ਸ਼ਹਿਦ ਮਿਕਸ ਕਰ ਦਿਆ ਕਰੋ, ਜਿਹੜੇ Kabootar ਇਕੱਠੇ ਹੋ ਕੇ ਬਹਿੰਦੇ ਉਹ ਨਾ ਹੋਇਆ ਕਰਨਗੇ, ਮਲੱਪ ਵੀ ਘੱਟ ਪੈਂਦੇ ਆ ਫਿਰ, ਠੀਕ ਹੈ, ਜੇ ਸ਼ਹਿਦ ਸ਼ੂਦ ਮਿਕਸ ਕੀਤਾ ਹੋਵੇ।
ਤੇ ਕਈ ਬਾਈ ਕਹਿੰਦੇ ਸੀ ਮਿੱਟੀ ਬਣਾਉਣੀ ਦੱਸ ਦਿਓ। ਬਾਈ ਮਿੱਟੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਆਪਾਂ ਦੱਸ ਦੇਣੀ ਆ ਬਹੁਤ ਜਲਦੀ, ਠੀਕ ਆ। ਤੇ ਥੋੜ੍ਹਾ ਹੀ ਟਾਈਮ ਆ, ਮਿੱਟੀ ਵੀ ਬਣਾਵਾਂਗੇ, ਜਿੱਦਾਂ ਜਿੱਦਾਂ ਦਾ ਮੌਸਮ ਬਾਈ ਆਈ ਜਾਊਗਾ ਉੱਦਾਂ ਉੱਦਾਂ ਤੁਹਾਡਾ ਤਜਰਬੇ ਸ਼ੇਅਰ ਕਰੀ ਜਾਵਾਂਗੇ, ਠੀਕ ਆ। ਹੁਣ ਦੂਸਰ ਜੇ ਆਪਾਂ ਛੱਡਦੇ, ਮੈਂ ਦੂਸਰ ਦੀ ਪੂਰੀ ਗੇਮ ਦੱਸਣੀ ਸੀ ਬਾਈ, ਫੁੱਲ ਗੇਮ ਖੋਲ ਦੇਣੀ ਸੀ ਆਪਾਂ ਦੂਸਰ ਦਾ ਕੀ ਰੋਲਾ ਕੀ ਨਹੀਂ, ਠੀਕ ਆ। ਤੇ ਬਸ ਠੀਕ ਆ ਬਾਬੇ, ਮੀਂਹ ਆ ਗਿਆ, ਪਹਿਲਾਂ ਗੱਲਾਂ ਬਾਤਾਂ ਕਰਦੇ ਆ ਬਾਅਦ ਚੋਂ। ਤੇ ਕਣਕ ਮੈਂ ਕੱਲ੍ਹ ਦੀ ਧੋਤੀ ਧੂਤੀ ਹੋਈ ਆ ਹਨਾ, Kabootar ਢੱਕ ਲਈਏ ਮਾੜਾ ਜਿਹਾ, ਉੱਪਰੋਂ ਮੈਂ ਹੁਣੇ ਖੋਲ ਕੇ ਆਇਆ ਸੀ ਤੇ ਮੀਂਹ ਫੇਰ ਆ ਗਿਆ, ਮੈਂ ਉੱਤੇ ਮਿੱਟੀ ਪਾਉਣੀ ਸੀਗੀ ਲਿਆ ਕੇ ਹਨਾ। ਤੇ ਆਹ ਛਿੱਟਾਂ ਜਿਹੀਆਂ ਲੱਗ ਪਈਆਂ ਪੈਣ ਬਾਬਿਓ, ਠੀਕ ਆ। ਤੇ ਆਇਓ ਬਾਬਿਓ ਪਹਿਲਾਂ ਵੀਡੀਓ ਵੀਡੀਓ ਪਹਿਲਾਂ Kabootar ਢੱਕ ਲਈਏ ਯਾਰ, ਫੇਰ ਗੱਲਾਂ ਬਾਤਾਂ ਕਰਦੇ ਆ। ਲਓ ਜੀ ਬਾਬਿਓ, ਟਾਈਮ ਹੋ ਗਿਆ ਤਿੰਨ ਵਜੇ ਦਾ, ਠੀਕ ਆ। ਕੰਮ ਪੈ ਗਿਆ, ਮੈਨੂੰ ਜਾਣਾ ਪੈ ਗਿਆ ਸੀ। ਤੇ ਆਹ ਮਿੱਟੀ ਲਿਆਇਆ ਬਾਬੇ ਦੋ ਬਾਲਟੀਆਂ ਆ ਵੱਡੀਆਂ ਭਰ ਕੇ ਹਨਾ, ਇਹਨੂੰ ਸੁੱਕਣੇ ਪਾਤੀ ਇੱਥੇ ਮੈਂ, ਤੇ ਸੁੱਕ ਜੂਗੀ ਤਾਂ ਖੁੱਡਿਆਂ 'ਚ ਖਿਲਾਰ ਦਾਂਗੇ। ਤੇ ਲਿਆਉਣੀ ਤਾਂ ਲਾਲ ਮਿੱਟੀ ਆ, ਪਰ ਠੀਕ ਆ ਲਾਲ ਮਿੱਟੀ ਕਿਤੋਂ ਹਜੇ ਮਿਲੀ ਨਹੀਂ ਮੈਨੂੰ, ਤੇ ਕਿਤੋਂ ਮਿਲਦੀ ਫਿਰ ਲਿਆਵਾਂਗੇ। ਆ ਤਾਂ ਫਿਲਹਾਲ ਮੈਂ ਘਰੋਂ ਹੀ ਪੱਟੀ ਹਨਾ, ਘਰ ਦੀ ਜਿਹੜੀ ਪਾਰਕ ਆ ਉੱਥੋਂ ਹੀ ਪੱਟ ਲਈ ਆ, ਉਹ ਲਾਈਏ ਮੂਹਰਿਓਂ। ਤੇ ਮੈਂ ਲਾਤੀ ਸੀ ਇਹ, ਪਰ ਮੀਂਹ ਆ ਗਿਆ ਸੀਗਾ, ਤੇ ਮੀਂਹ ਆਉਣ ਕਰਕੇ ਮੈਨੂੰ ਫੇਰ ਢਕਣੀ ਪੈ ਗਈ ਇਹ। ਤੇ ਲਓ ਬਾਬੇ ਇਹਨੂੰ ਖੋਲਦੇ ਆ। ਆਹ ਜੁਗਾੜ ਜਿਹਾ ਕੀਤਾ ਆ, ਇਹ ਪੱਕਾ ਜੁਗਾੜ ਕਰਾਂਗੇ ਹੁਣ ਅਗਲੀ ਵਾਰੀ। ਇਹਦੇ ਮੂਹਰੇ ਨਾ ਆਪਾਂ ਟੀਨਾਂ ਪਾ ਦੇਣੀਆਂ, ਪਾਉਣੀਆਂ ਇਸ ਹਿਸਾਬ ਨਾਲ ਵੀ ਉੱਤੇ ਲੰਮੇ ਵੀ ਪੈ ਜਾਏ। ਚੱਕਦਾ ਹਨਾ। ਹੁਣ ਮੈਂ ਖੁੱਡੇ ਸਾਫ਼ ਕਰਨੇ ਆ, ਠੀਕ ਆ। ਖੁੱਡੇ ਸਾਫ਼ ਕਰਨ ਵਾਲੇ ਆ, ਸਮੈਲ ਹੀ ਆਉਂਦੀ ਹੈ। ਕੱਲ੍ਹ ਦਾ ਪਾਣੀ ਪਿਆ ਰਾਤ, ਕੱਲ੍ਹ ਸਵੇਰੇ ਵੀ ਮੀਂਹ ਪੈ ਗਿਆ ਨਾ, ਅੱਜ ਸਵੇਰੇ ਸੱਚ ਅੱਜ ਸਵੇਰੇ ਮੀਂਹ ਪੈ ਗਿਆ ਉਹਦੇ ਕਰਕੇ। ਤੇ ਜਿਹੜੇ ਆਪਾਂ ਬਾਈ ਗਿਫਟ ਕਰਨੇ ਆ Kabootar, ਕਬੂਤਰੀਆਂ ਤੁਹਾਨੂੰ ਦਿਖਾਨਾ ਮੈਂ ਵੀ ਕਿਹੜੀ ਕਿਹੜੀ ਕਬੂਤਰੀ ਆਪਾਂ ਗਿਫਟ ਕਰਨੀ ਆ, ਠੀਕ ਆ। ਪਹਿਲੇ ਨੰਬਰ ਵਾਲੇ ਪਹਿਲੇ ਤੇ ਜਿਹਦੇ ਜ਼ਿਆਦਾ ਕਮੈਂਟ ਹੋਏ, ਠੀਕ ਆ, ਉਸ ਬਾਈ ਨੂੰ ਕਿਹੜੀ ਕਬੂਤਰੀ ਦੇਣੀ ਆ। ਥੋੜੇ ਘੱਟ ਵਾਲੇ ਘੱਟ ਵਾਲੇ ਜਿੰਨੇ ਵੀ ਪੰਜ ਨੰਬਰ ਤੇ ਐਂਡਰ ਤੇ ਹੋਏ, ਉਹਨਾਂ ਵਾਸਤੇ ਕਿਹੜੀਆਂ ਕਿਹੜੀਆਂ ਆਪਣੀਆਂ ਜੋੜੀਆਂ ਬਣਾਉਣੀਆਂ, ਠੀਕ ਆ। ਤੇ ਇੱਕ ਬਾਬਿਓ ਆਹ ਕਬੂਤਰੀ ਦੇਵਾਂਗੇ ਆਪਾਂ, ਇਹ ਚਿੱਟੀ ਤੇ ਕਾਲੀ ਅੱਖ ਦੀ ਕਬੂਤਰੀ ਆ, ਆਹ ਗਈ, ਠੀਕ ਆ, ਇਹ ਵਾਲੇ ਨੂੰ ਜਾਂ ਦੂਜੇ ਨੰਬਰ ਵਾਲੇ ਨੂੰ ਵੀ ਜਾ ਸਕਦੀ। ਬਾਕੀ ਇੱਕ ਕਬੂਤਰੀ ਦੇਣੀ ਆਪਾਂ ਉਹ ਆ ਜਾ, ਮਤਲਬ ਟੌਪ ਦੀਆਂ ਕਬੂਤਰੀਆਂ ਵਿੱਚੋਂ ਆਪਾਂ ਗਿਫਟ ਕਰਨੇ ਆ ਵੀ ਜਿੰਨਾ ਤੁਸੀਂ ਮਤਲਬ ਪਿਆਰ ਦਿੰਦੇ ਆ ਉਹਦੇ ਮਾਣ ਤਾਣ ਦਾ ਜਿਹੜੀ ਅੜਾਵਿਆਂ ਚੋਂ ਟੌਪ ਦੀਆਂ ਕਬੂਤਰੀਆਂ ਇੱਕ ਨੰਬਰ ਵਾਲੀਆਂ, ਠੀਕ ਆ, ਉਹੀ। ਤੇ ਆਹ ਦੇਖੋ ਇੱਕ ਦੇਣੀ ਆਪਾਂ ਆਹ ਕਬੂਤਰੀ, ਆਹ ਬੈਠੀ ਆ, ਇੱਕ ਨੰਬਰ ਕਬੂਤਰੀ ਆ ਬਾਬੇ ਸਿਰਾ ਹਨਾ। ਤੇ ਇੱਕ ਆਹ ਕਬੂਤਰੀ ਦੇਵਾਂਗੇ ਗੱਭੇ ਬੈਠੀ ਲਾਲ ਚੀਨੀ, ਆਹ ਵਾਲੀ, ਆਹ ਗਈ, ਆਹ ਗਈ। Kabootar ਚੜੀ ਜਾਂਦੇ ਉੱਪਰ, ਫੱਟ ਫੁੱਟ ਨਾਲ ਲਵਾ ਲੈਣਾ।
ਕਿੱਧਰ ਗਈ ਕਬੂਤਰੀ ਉਹ? ਆਹ ਥੱਲੇ ਗਈ ਬਾਬੇ, ਆਹ ਕਬੂਤਰੀ ਆ ਲਾਲ ਚੀਨੀ, ਠੀਕ ਆ, ਆਹ ਵਾਲੀ। ਤਿੰਨ ਹੋ ਗਈਆਂ ਤੇ ਇੱਕ ਉਹ ਹੋ ਗਈ ਲਾਲ ਚੀਨੀ ਜਿਹੜੀ ਚਿੱਟੀ ਕਾਲੀ ਅੱਖ ਦੀ ਆ, ਠੀਕ ਹੈ। ਇੱਕ ਹੋ ਗਈ ਉਹ ਲਾਲ ਚੀਨੀ ਕਬੂਤਰੀ, ਇੱਕ ਆਪਣੀ ਉਹ ਲਾਲ ਸਿਰ ਵਾਲੀ ਹੈ ਨਾ ਧੰਨੇ ਵਾਲਿਆਂ ਚੋਂ ਆ। ਇੱਕ ਹੋ ਗਈ ਆ ਰੱਤੀ ਕਬੂਤਰੀ, ਚਾਰ। ਇੱਕ ਆ ਮੂਹਰੇ ਬੈਠੀ ਕਬੂਤਰੀ ਆ ਵੀ ਦੇ ਦਾਂਗੇ। ਕਬੂਤਰੀਆਂ ਬਾਬੇ ਉਹ ਸਿਰੇ ਦੀਆਂ ਆ, ਠੀਕ ਆ। ਤੇ ਆ ਵੀ ਕਬੂਤਰੀ ਦੇ ਸਕਦਾ ਵਾ, ਕੋਈ ਚੱਕਰ ਨਹੀਂ ਉਹ 'ਚ। ਖੁਸ਼ ਕਰਕੇ ਦਵਾਂਗੇ, ਖੁਸ਼ ਕਰਕੇ ਤੋਰਾਂਗੇ ਬਾਈ ਜਿੱਦਣ ਸੱਦਿਆ। ਆਹ ਜਿਹੜੀ ਡੱਬੀ ਕਬੂਤਰੀ ਆ। ਤੇ ਸ਼ੌਂਕ ਮੈਂ ਤੁਹਾਨੂੰ ਫੜ ਕੇ ਕਰਾਉਣਾ ਕੱਲੀ ਕੱਲੀ ਕਬੂਤਰੀ ਦਾ। ਪਹਿਲਾਂ ਮੈਂ ਸਟੈਂਡ ਲਿਆ ਵਾ ਥੱਲੇ, ਸਟੈਂਡ ਤੇ ਆਪਾਂ ਨੂੰ ਕੈਮਰਾ ਟਿਕਾਉਣਾ ਪੈਣਾ, ਫਿਰ ਉਸ ਤੋਂ ਬਾਅਦ ਤੁਹਾਨੂੰ ਸ਼ੌਂਕ ਕਰਾਉਣਾ ਸਾਰੀਆਂ ਕਬੂਤਰੀਆਂ ਦਾ। ਤੇ ਆਜੋ ਬਾਬੇ ਤੁਹਾਨੂੰ ਸ਼ੌਂਕ ਕਰਾਈਏ ਕਬੂਤਰੀਆਂ ਦਾ। ਇੱਕ ਬਾਬੇ ਉਹ ਕਬੂਤਰੀ ਦੇਣੀ ਆ ਆਹ ਵਾਲੀ, ਠੀਕ ਆ, ਖੁੱਡੇ ਦੇ ਹੀਰੇ ਹੀ ਆ ਬਾਈ, ਚਿੱਟੀ ਅੱਖ ਤੇ ਓਏ ਉਧਰ ਦੇਖ, ਆਹ ਚਿੱਟੀ ਅੱਖ ਆ ਬਾਈ ਤੇ ਆਹ ਪੱਲੇ ਚੈੱਕ ਕਰ ਲਓ। ਇੱਕ ਕਬੂਤਰੀ ਬਾਈ ਆਹ ਦਵਾਂਗੇ। ਕਬੂਤਰ ਇਹਨਾਂ ਮੈਂ ਥੱਲੇ ਜਿਹੜੇ ਆਪਣੇ ਉਡਾਵੇ ਕਬੂਤਰ ਆ ਨਾ, ਉਹਨਾਂ ਚੋਂ ਕਬੂਤਰ ਲਾ ਕੇ ਦਊਂਗਾ ਬਾਈ। ਟੌਪ ਦੇ ਮਤਲਬ ਪਾਸ ਜੋੜੇ ਬਣਾ ਕੇ ਦਵਾਂਗੇ, ਜਿਹਦਾ ਸੌ ਪਰਸੈਂਟ ਰਿਜ਼ਲਟ ਆਊਗਾ। ਨਾ ਤਾਂ ਬਾਹਰੋਂ ਭੱਜਣਗੇ ਬਾਈ, ਠੀਕ ਆ, ਤੇ ਵਧੀਆ ਪਲੇ ਹੋਣ ਬੱਚੇ, ਨਾ ਭੱਜਣਗੇ ਤੇ ਨਾ ਬਹਿਣਗੇ ਜੇ ਤੁਸੀਂ ਵਧੀਆ ਤਰੀਕੇ ਨਾਲ ਸਾਂਭੋਗੇ ਤਾਂ। ਓਏ ਤੇ ਇੱਕ ਬਾਬੇ ਆ ਡੱਬੀ ਕਬੂਤਰੀ, ਅੱਖਾਂ ਚੈੱਕ ਕਰ ਲਓ। ਆ ਇਹਦੇ ਪੱਲੇ ਆ ਬਈ, ਝੜਕੇ ਆਉਣ ਡੇ ਆ, ਠੀਕ ਆ। ਆ ਆਉਣ ਡੀਆਂ ਦੋ ਕਲੀਆਂ, ਆ ਪੰਜੇ ਆ ਬਈ। ਜਿਹੜੀ ਕਬੂਤਰੀ ਦੀ ਇਹ ਪੱਠੀ ਆ, ਉਹਦੀ ਭੈਣ ਸੀ ਜਿਹੜੀ ਇਹਦੀ ਮਾਸੀ ਮਤਲਬ, ਉਹਨੇ ਬਾਈ ਨੰਗਲ ਸਪਰੋੜ ਚਾਰ ਘੰਟੇ ਦੀ ਵਿੱਥ ਪਾਈ ਸੀ। ਇਹ ਬਾਈ ਆਪਾਂ ਪਹਿਲੇ ਨੰਬਰ ਵਾਲੇ ਜਿੱਤੇ ਸਭ ਤੋਂ ਜ਼ਿਆਦਾ ਲਾਈਕ ਹੋਣਗੇ, ਇਹ ਉਸ ਬਾਈ ਨੂੰ ਆਪਾਂ ਕਬੂਤਰੀ ਦੇਣੀ ਆ। ਤੇ ਆਹ ਕਬੂਤਰੀ ਬਾਈ ਜਿਹਦੇ ਦੂਜੇ ਨੰਬਰ ਤੇ ਕਮੈਂਟ ਹੋਣਗੇ, ਪੱਲੇ ਪੁੱਲੇ ਆਉਣ ਡੇ ਆ, ਝੜੇ ਆ ਹਨਾ। ਤੇ ਜਿਹੜੀ ਇਹ ਕਬੂਤਰੀ ਆ ਬਾਈ, ਠੀਕ ਆ, ਆ ਜਿਹੜੀ ਆਪਾਂ ਹੁਣ ਕਬੂਤਰੀ ਛੱਡੀ ਆ, ਠੀਕ ਆ, ਨੰਗਲ ਸਪਰੋੜ ਬਾਈ, ਜਿਹੜੀ ਪੱਠੀ ਨੇ ਚਾਰ ਘੰਟੇ ਦੀ ਵਿੱਥ ਪਾਈ ਸੀ, ਇਹਦੀ ਤੇ ਉਹਦੀ ਮਾਂ ਸੇਮ ਆ ਬਾਈ, ਠੀਕ ਆ, ਸੇਮ ਮਾਂ ਆ। Kabootar ਜਿਹੜਾ ਆ ਉਹ ਮਤਲਬ ਜਿਹੜੇ Kabootar ਨਾਲ ਉਹ ਕਬੂਤਰੀ ਜਿੱਤੀ ਸੀ ਉੱਥੇ, ਉਸੇ Kabootar ਦਾ ਪੱਠਾ ਸੀ ਉਹ, ਇਸ ਕਬੂਤਰੀ ਦੇ ਨਾਲ ਲੱਗਾ ਸੀ ਉਹਨਾਂ ਤੇ ਉਹਨਾਂ ਚੋਂ ਇਹ ਪੱਠੀ ਬਣੀ। ਉਹ Kabootar ਦਾ ਪੱਠਾ ਲੱਗਾ ਸੀ ਬਾਅਦ ਚ ਉਹਨਾਂ। ਤੇ ਆਹ ਵੀ ਕਬੂਤਰੀ ਬਾਈ ਦੇ ਦਿਆਂਗੇ। ਕਬੂਤਰੀਆਂ ਬਾਈ ਸਾਰੀਆਂ ਚੰਗੀਆਂ, ਇੱਕ ਤੋਂ ਇੱਕ ਕਹਿੰਦੀ ਕੁ ਹੁੰਦੀ ਆ, ਠੀਕ ਆ। ਬਾਹਲੀ ਗੱਲ ਆਪਾਂ ਜਿਹੜੇ ਪੰਜ ਵੀਰ ਉਦਣ ਨੂੰ ਸੱਦਣੇ ਆ, ਇਕੱਠੇ ਹੀ ਸੱਦਾਂਗੇ ਆਪਾਂ ਘਰੇ, ਠੀਕ ਆ। ਤੇ ਪੰਜਾਂ ਵੀਰਾਂ ਨੂੰ ਉਦੋਂ ਦਿਖਾ ਦਾਂਗੇ ਬਾਈ ਕਿਹੜਾ ਕਿਹੜਾ ਜੋੜਾ ਤੁਸੀਂ ਲੈਣਾ ਇਹਦੇ ਵਿੱਚੋਂ। ਉਹ ਆਪਣਾ ਜੋੜਾ ਜੇ ਪਸੰਦ ਕਰਕੇ ਵੀ ਆਪਣੀ ਸਲਾਹਮੰਦੀ ਨਾਲ ਵੀ ਲੈ ਕੇ ਜਾਣਾ ਹੋਊਗਾ ਤੁਸੀਂ ਲੈ ਜਿਓ, ਹਨਾ, ਇੱਕ ਦੂਜੇ ਦੀ ਸਲਾਹ ਕਰ ਲਿਓ। Kabootar ਮੈਂ ਵਧੀਆ ਟੌਪ ਦੇ Kabootar ਵੀ ਤੁਹਾਨੂੰ ਹੁਣ ਸ਼ੌਂਕ ਕਰਾਊਂਗਾ ਜਿਹੜੇ ਆਪਾਂ ਇਹਨਾਂ ਕਬੂਤਰਾਂ ਨਾਲ ਲਾਉਣੇ ਆ, ਠੀਕ ਆ। ਤੇ ਦੋ ਤਰੀਕ ਨੂੰ ਲਾਸਟ ਵੀਡੀਓ ਹੋਣੀ ਆ, ਉਹਦੇ ਵਿੱਚ ਫਿਰ ਆਪਾਂ ਪੰਜੇ Kabootar ਦਿਖਾ ਦੇ, ਪੰਜੇ ਕਬੂਤਰੀਆਂ ਤੇ Kabootar ਲਾ ਕੇ ਜੋੜੇ ਦਿਖਾ ਦਿਆਂਗੇ ਵੀ ਕਿਹੜਾ ਕਿਹੜਾ ਜੋੜਾ ਕਿੱਦਾਂ ਕਿੱਦਾਂ ਬਣਾਉਣਾ ਆਪਾਂ, ਠੀਕ ਆ। ਤੇ ਆਹ ਵੀ ਦੇ ਦਿਆਂਗੇ ਬਾਈ। ਇਹ ਦਾੜੀ ਵਾਲੇ Kabootar ਆ ਬਾਈ, ਠੀਕ ਆ, ਥੱਲਿਓਂ ਦਾੜੀਆਂ ਕੱਢਦੇ ਆ ਇਹ। ਆਹ ਇਹਦੇ ਪੱਲੇ ਆ। ਤੇ ਇਹ ਬਾਈ ਪੰਜ ਕੇ ਛੇ ਕਬੂਤਰੀਆਂ ਮੈਂ ਦਿਖਾਤੀਆਂ ਹਨਾ। ਤੇ ਬਾਕੀ ਉਦਣ ਨੂੰ ਆਪਾਂ ਦੋ ਤਰੀਕ ਨੂੰ ਜਿਹੜੀ ਲਾਸਟ ਵੀਡੀਓ ਹੋਣੀ ਆ, ਉਦਣ ਆਪਾਂ ਕੱਲਾ ਕੱਲਾ ਜੋੜਾ ਬਣਾ ਕੇ ਦਿਖਾਵਾਂਗੇ। ਐਦਾਂ ਤੁਹਾਨੂੰ ਮੈਂ ਟੈਂਪਰੇਰੀ ਜਿਹਾ ਕੰਮ ਦਿਖਾਤਾ, ਠੀਕ ਆ। ਹੁਣ Kabootar ਦਿਖਾਵਾਂ ਥੱਲੇ ਜਾ ਕੇ। ਤੇ ਆਇਓ ਬਾਬੇ ਖਜ਼ਾਨਾ ਖੋਲੀਏ। ਤੇ ਪਹਿਲੇ ਨੰਬਰ ਤੇ ਬਾਈ Kabootar ਆ ਜਾਊਗਾ। ਇਹ ਜੋੜਾ ਵੀ ਦੱਸੂਗਾ ਜਿੱਦਣ ਦਵਾਂਗੇ, ਠੀਕ ਆ। ਦੋ ਤਰੀਕ ਨੂੰ ਜਿਹੜੀ ਲਾਸਟ ਵੀਡੀਓ ਪਾਵਾਂਗੇ ਉਹ ਸਾਰਾ ਕੁਝ ਬਾਈ ਦੱਸਾਂਗੇ। ਇਹ ਫੜੇ ਨਹੀਂ Kabootar ਕਦੀ ਹਨਾ, ਜ਼ੋਰ ਮਾਰਦੇ ਆ Kabootar, ਪੂਰੇ ਬਣੇ ਹੋਏ ਆ, ਹੱਡੀ ਦੇ Kabootar ਆ, ਪੂਰੇ ਬਣੇ ਹੋਏ ਆ, ਠੀਕ ਆ, ਡਬਲ ਹੱਡੀ ਦੇ Kabootar ਆ।
ਤੇ ਇੱਕ ਬਾਈ Kabootar ਆਹ ਆ ਇਹਦੇ ਪੱਲੇ ਆ, ਝਾੜੇ ਝੂੜੇ ਪਏ ਆ। ਇਹ ਚੀਨਾ ਜਿਹੜਾ ਆਪਾਂ ਘਰੇ ਉਡਾਉਂਦੇ ਸੀ ਕਾਲੀਆਂ ਕੱਛਾਂ ਵਾਲਾ ਬਾਈ ਹਨਾ, ਇਹ ਪੰਜ ਵਜੇ ਤੱਕ ਉੜਿਆ ਹੋਇਆ Kabootar ਆਪਣੇ ਕੋਲ ਘਰੇ, ਪੰਜ ਪੰਜ ਸਾਢੇ ਪੰਜ ਪੰਜ ਵਜੇ ਤੱਕ Kabootar ਉੜਿਆ ਹੋਇਆ। ਇਹ ਜਾਊਗਾ ਪਹਿਲੇ ਨੰਬਰ ਵਾਲਾ ਜਿਹੜਾ ਜੋੜਾ ਆਪਾਂ ਬਣਾਉਣਾ ਆ, ਠੀਕ ਆ, ਇਹ ਉੱਧਰ ਜਾਊਗਾ Kabootar. ਕੋਈ Kabootar ਬਾਈ ਸਾਰੇ ਹੀ ਚੰਗੇ ਆ, ਠੀਕ ਆ। Kabootar ਇਦਾਂ ਆਪਣੇ ਡਾਬਿਆਂ ਚੋਂ ਹੀ ਆ ਜਿਹੜੇ ਆਪਣੇ Kabootar ਹੈਗੇ ਆ ਹਨਾ, ਤੇ ਇਦਾਂ ਦਾ ਰੋਲਾ ਨਹੀਂ ਵੀ ਆਪਾਂ ਕਦੋਂ ਲਿਆਂਦੇ। ਤੁਹਾਡੇ ਸਾਹਮਣੇ ਡੇਲੀ ਵੀਡੀਓ ਦਿਖਾਈ ਦੀਆਂ, ਡੇਲੀ ਵੀਡੀਓ 'ਚ ਇਹ Kabootar ਦਿਖਾਈ ਦੇ ਆਪਾਂ ਸਾਰੇ ਹੀ ਹਨਾ। ਤੇ ਲੋ ਵੀ ਬਾਈ ਆ ਵੀ ਜਾਊਗਾ। ਜਿਹੜੇ ਬਾਈ ਦੇ ਆਪਾਂ ਇਦਾਂ ਕਰ ਲਾਂਗੇ, ਜਿਹੜੇ ਬਾਈ ਦੇ ਸਭ ਤੋਂ ਜ਼ਿਆਦਾ ਕਮੈਂਟ ਹੋਣਗੇ ਨਾ, ਪਹਿਲ ਉਹਨੂੰ ਦਿੱਤੀ ਜਾਊਗੀ ਬਾਈ। ਆ ਪੰਜ ਜੋੜਿਆਂ ਚੋਂ ਜਿਹੜਾ ਜੋੜਾ ਤੂੰ ਪਹਿਲਾਂ ਲੈਣਾ ਲੈ ਲਾ, ਠੀਕ ਆ। ਪੂਰੇ ਟੌਪ ਦੇ ਜੋੜੇ ਆ ਬਾਈ, ਐਦਾਂ ਨਹੀਂ ਕਿ ਉਦਾਂ ਹੀ ਚੱਕ ਕੇ ਜਮਾਂ ਤੁਹਾਨੂੰ ਦੇ ਦਾਂ, ਕੋਈ ਤੁਹਾਡਾ ਟਾਈਮ ਖਰਾਬ ਹੋਊਗਾ ਨਾ, ਠੀਕ ਆ। ਬਾਕੀ ਤੁਸੀਂ ਉੜਦੇ ਆ ਵੀ Kabootar ਦੇਖੇ ਆ, ਠੀਕ ਆ, ਸਾਰੇ ਹੀ। ਇਹ Kabootar ਆਪਣਾ ਪਿਛਲੇ ਸੀਜ਼ਨ 'ਚ ਵੀ ਪੰਜ ਪੰਜ ਛੇ ਵਜੇ ਤੱਕ ਉੜਿਆ Kabootar, ਫੁੱਲ ਗਰਮੀ 'ਚ। ਐਤਕੀ ਵੀ ਤਿੰਨ ਚਾਰ ਵਜੇ ਦਾ ਟਾਈਮ ਇਸ Kabootar ਨੇ ਘਰੇ ਕੀਤਾ, ਭਾਵੇਂ ਤੁਸੀਂ ਡਾਰਾਂ ਵਾਲੀਆਂ ਵੀਡੀਓ ਕੱਢ ਕੇ ਦੇਖ ਲਿਓ, ਠੀਕ ਆ। ਆਹ Kabootar ਉੜਿਆ ਹੋਇਆ ਬਾਈ, ਉਹ ਵੀ Kabootar ਉੜਿਆ ਹੋਇਆ ਹਨਾ। ਤੇ ਇਹ ਚਾਰ ਪੰਜ Kabootar ਹੋ ਗਏ ਬਾਈ, ਠੀਕ ਆ। ਪੰਜ ਪੰਜ Kabootar ਤੁਹਾਨੂੰ ਫੇਰ ਉਧਰ ਆਪਾਂ ਜੋੜਿਆਂ 'ਚ ਪੂਰੀ ਤਰ੍ਹਾਂ ਕਲੀਅਰ ਦਿਖਾਵਾਂਗੇ। ਇਹ ਜੋੜੇ ਆ ਤੇ ਦੱਸਿਓ ਜਰੂਰ ਕਮੈਂਟ ਕਰਕੇ ਵੀ ਜੋੜੇ ਕਿੱਦਾਂ ਦੇ ਲੱਗੇ, ਠੀਕ ਆ। ਆਪਾਂ ਕੋਈ ਹਲਕਾ ਜੋੜਾ ਨਹੀਂ ਬਾਈ ਦੇਣਾ, ਟੋਪ ਦੇ ਜੋੜੇ ਦੇਣੇ ਆ, ਜਿੰਨਾ ਕਿ ਬਾਈ ਦਾ ਸਾਲ ਨਾ ਖਰਾਬ ਹੋਵੇ ਕਿਸੇ ਦਾ ਵੀ, ਠੀਕ ਆ। ਕਿਉਂਕਿ ਆਪਾਂ ਇਹ ਚੀਜ਼ਾਂ ਦੇਖੀਆਂ ਬਾਈ, ਬਹੁਤ ਧੱਕੇ ਖਾਦੇ ਆ, ਠੀਕ ਆ। ਅਗਲ ਧੱਕੇ ਖਾ ਕੇ ਹੀ ਆਉਂਦੀ ਆ, ਠੀਕ ਆ। ਮੈਂ ਹੁਣ ਇਹ ਚੀਜ਼ ਨਹੀਂ ਚਾਹੁੰਦਾ ਕਿ ਜਿਹੜੇ ਧੱਕੇ ਅਸੀਂ ਖਾਦੇ, ਜਿੰਨੇ ਹੁਣ ਮੇਰੇ ਨਾਲ ਮੇਰੇ ਬਾਈ ਜੁੜਦੇ ਪਏ ਆ, ਠੀਕ ਆ, ਵੀ ਉਹ ਵੀ ਉਹ ਚੀਜ਼ ਚੋਂ ਲੰਘਣ ਬਾਈ। ਆਪਾਂ ਉਹ ਚੀਜ਼ ਤੱਕ ਜਾਣੇ ਨਹੀਂ ਦੇਣਾ, ਠੀਕ ਆ। Kabootar ਦਵਾਂਗੇ ਬਾਈ ਟੌਪ ਦੇ। ਇਹ ਇੱਥੇ ਨਹੀਂ ਗੱਲ ਮੁੱਕੂਗੀ ਬਾਈ, ਆਹ ਚੈਲੰਜ ਖਤਮ ਹੁੰਦਾ ਉਦੋਂ ਬਾਅਦ ਆਪਾਂ ਕੋਈ ਹੋਰ ਰੱਖਾਂਗੇ, ਠੀਕ ਆ। ਫੇਰ ਆਪਾਂ ਸਬਸਕ੍ਰਾਈਬਰ ਤੇ ਰੱਖਾਂਗੇ, ਜਿੱਦਣ ਆਪਣੇ ਵੀ ਕਿੰਨੇ ਸਬਸਕ੍ਰਾਈਬਰ ਉਸ ਤੋਂ ਬਾਅਦ ਕਰਾਂਗੇ ਸ਼ੁਰੂ, ਫੇਰ ਤੁਹਾਨੂੰ ਮੈਂ ਦੱਸੂਗਾ। ਆਪਾਂ ਇੱਕ ਟਾਰਗੇਟ ਰੱਖਾਂਗੇ, ਜਿੱਦਣ ਉਹ ਪੂਰਾ ਹੋ ਜਾਊਗਾ ਬਾਈ, ਠੀਕ ਆ, ਉਦਣ ਫਿਰ ਇੱਕ ਵੀਡੀਓ ਪਿਆ ਕਰੂਗੀ, ਜਿੱਦਣ ਵੀ ਆਪਣਾ ਟਾਰਗੇਟ ਸਬਸਕ੍ਰਾਈਬਰਾਂ ਦਾ ਪੂਰਾ ਹੋ ਜਾਊਗਾ ਹਨਾ ਬਾਈ। ਟੌਪ ਦਾ ਜੋੜਾ ਦਿਆ ਕਰੂੰਗਾ ਵੱਡੀਆਂ ਜੋੜੀਆਂ 'ਚ ਵੀ, ਕਿਉਂਕਿ ਮੈਂ ਘਟਾਉਣੇ ਆ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਂ Kabootar ਘਟਾਉਣੇ ਆ, ਵੀ ਇਕੱਲਾ ਬੰਦਾ ਮੇਰੇ ਕੋਲ ਇੰਨੇ Kabootar ਨਹੀਂ ਸਾਂਭ ਹੁੰਦੇ ਬਾਈ। ਦੋ ਢਾਈ ਸੌ Kabootar ਆ, ਠੀਕ ਆ, ਵਿੱਚੋਂ ਸਿਰਫ ਮੈਂ ਸੌ ਰੱਖਣਾ ਤੇ ਡੇਢ ਸੌ Kabootar ਮੈਂ ਬਾਈ ਇੱਦਾਂ ਹੀ ਭਰਾਵਾਂ ਨੂੰ ਪਿਆਰ ਦੇਣਾ ਆ, ਠੀਕ ਹੈ। ਕਹਿੰਦੇ ਕੌਂਦੇ ਵੱਡੀਆਂ ਜੋੜੀਆਂ ਵੀ ਦਊਂਗਾ ਬਾਈ, ਵੱਡੀਆਂ ਜੋੜੀਆਂ ਵੀ ਆਪਾਂ ਘਟਾਉਣੀਆਂ ਆ, ਮੈਂ ਵੱਡੀਆਂ ਜੋੜੀਆਂ ਵੀ ਦਊਂਗਾ ਜਿਨ੍ਹਾਂ ਦੇ Kabootar ਜਿੱਤੇ ਹੋਣਗੇ, ਫੋਟੋਆਂ ਦਿਖਾ ਕੇ ਵੀਡੀਓ, ਠੀਕ ਆ। ਉਹ ਚੈਲੰਜ ਆਪਾਂ ਉੱਦਾਂ ਦੇ ਰੱਖਾਂਗੇ, ਦਵਾਂਗੇ ਸਾਰਾ ਕੁਛ ਹੀ ਬਾਈ, ਬਸ ਤੁਸੀਂ ਆਪਣਾ ਪਿਆਰ ਦਿੰਦੇ ਰਹੋ ਤੇ ਭਰਾ ਤੁਹਾਡਾ ਕਦੇ ਵੀ ਪਿੱਛੇ ਪੈਰ ਨਹੀਂ ਪੜਦਾ। ਜੋ ਚੀਜ਼ਾਂ ਆਪਣੇ ਕੋਲ ਹੈਗੀਆਂ ਸਾਰੀਆਂ ਵੰਡਾਂਗੇ। ਆਪਾਂ Kabootar ਰੱਖਣੇ ਥੋੜੇ ਜਿਹੇ ਬਾਈ ਮੈਂ, ਠੀਕ ਆ, ਜਿੰਨੇ ਕੁ ਆਪਾਂ ਤੁਹਾਡੇ ਨਾਲ ਸ਼ੌਂਕ ਪੂਰਾ ਕਰ ਸਕੀਏ ਤੇ ਜਿੰਨੇ ਕੁ ਮੈਨੂੰ ਸਮਝ ਆ ਜਾਣ ਇਕੱਲੇ, ਜੇ ਤਾਂ ਆਪਾਂ ਕੋਈ ਬੰਦਾ ਰੱਖ ਲਿਆ ਫੇਰ Kabootar ਵਧਾ ਲਾਂਗੇ, ਕੋਈ ਚੱਕਰ ਨਹੀਂ, ਬੱਚੇ ਕਢਾਉਣੇ ਹੋਰ ਜ਼ਿਆਦਾ ਕਢਾ ਲਾਂਗੇ ਹਨਾ। ਜੇ ਕੋਈ ਬੰਦਾ ਚਾਹੀਦਾ ਲੱਭ ਗਿਆ ਤੇ ਆਪਾਂ ਰੱਖ ਲਿਆ, ਇਮਾਨਦਾਰ ਬੰਦਾ ਲੱਭ ਜਵੇ ਨਾਲ ਜਿਹੜਾ ਖੜਨ ਵਾਲਾ ਹੋਵੇ, ਠੀਕ ਆ। ਹਰਦੀਆਂ ਬਾਜ਼ੀਆਂ 'ਚ ਵੀ ਤੇ ਜਿੱਤਦੀਆਂ 'ਚ ਵੀ ਉਹ ਬੰਦਾ ਨਾਲ ਖੜਨ ਵਾਲਾ ਹੋਵੇ ਬਾਈ, ਕੋਈ ਚੱਕਰ ਨਹੀਂ, ਜੇ ਆਪਾਂ ਹਾਰ ਗਏ ਤੇਰੇ ਨਾਲ ਖੜੇ ਆ, ਠੀਕ ਆ। ਐਦਾਂ ਦਾ ਬੰਦਾ ਲੱਭੇ ਤੇ ਸਰਾ ਕਰਾ ਦਿਆਂਗੇ ਬਾਈ, ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਬਾਜ਼ੀਆਂ ਜਿੱਤਾਂਗੇ। ਬਾਕੀ ਗੁਰੂ ਗੁਰੂ ਰਾਮਦਾਸ ਮਹਾਰਾਜ ਮਿਹਰ ਬਣਾ ਕੇ ਰੱਖਣ ਤੇ ਤੁਹਾਡਾ ਪਿਆਰ ਚਾਹੀਦਾ ਬਾਈ, ਠੀਕ ਆ। ਆਪਾਂ ਕੁੱਤੀ ਪਾਈ ਜਾਵਾਂਗੇ, ਖਿੱਚੀ ਜਾਵਾਂਗੇ, ਠੀਕ ਆ। ਤੇ ਆਇਓ ਬਾਬੇ ਹੁਣ ਰੂਟੀਨ ਸ਼ੁਰੂ ਕਰੀਏ, ਗੱਲਾਂ ਬਹੁਤ ਕਰ ਲਈਆਂ, ਵੀਡੀਓ ਲੰਬੀ ਹੋ ਜਾਣੀ ਆ, ਤੇ ਦਾਣਾ ਦੂਣਾ ਪਾਈਏ ਹਨਾ। ਤੇ ਲਓ ਬਾਬਿਓ ਕਬੂਤਰਾਂ ਨੂੰ ਦਾਣਾ ਪਾਣੀ ਪਾਈਏ ਹਨਾ। ਤੇ ਆਹ Kabootar ਆਪਣੇ ਸਾਰੇ ਇਹਨਾਂ ਦੇ ਵਿੱਚੋਂ ਹੀ ਦੇਣੇ ਬਾਈ, ਠੀਕ ਆ। ਆਪਾਂ Kabootar ਬਾਈ ਆ ਰੱਖਣੇ, ਚਾਰ ਪੰਜ Kabootar ਰੱਖਣੇ, ਜਿੱਦਾਂ ਮੈਨੂੰ ਨਸਲ ਨੂੰ Kabootar ਚਾਹੀਦੇ ਆ, ਜਿੱਦਾਂ ਇਹਨਾਂ ਦੀਆਂ ਕਬੂਤਰੀਆਂ ਕਬੂਤਰੀਆਂ ਇੱਕ ਦੋ ਇੱਧਰ ਉੱਧਰ ਹੋ ਗਈਆਂ, ਜਾਂ ਮੈਂ ਜੋੜੇ ਤੋੜ ਦਿੱਤੇ ਆ, ਗਾਂਹ ਮੈਂ ਜੋੜੇ ਲਾਉਣੇ ਨਹੀਂ ਉਹਨਾਂ ਦੇ, ਮੈਂ ਪੁੱਤ ਪੁੱਤ ਰੱਖ ਲੈਣੇ ਹਨਾ, ਜਿੱਦਾਂ ਵੀ ਹੈਗੇ ਆ। ਤੇ ਆਹ ਆਪਾਂ ਕਰੀਮਪੁਰ ਚੀਨਾ ਛੱਡਿਆ ਸੀ ਹਨਾ, ਇਹ ਵੀ Kabootar ਵਿੱਚ ਹੀ ਆ। ਇਹ ਆਪਾਂ ਸਾਰੇ Kabootar ਵੰਡਣੇ ਹੀ ਜ਼ਰੂਰ ਆ, ਪਰ ਹੌਲੀ ਹੌਲੀ ਬਾਈ ਦਵਾਂਗੇ ਹਨਾ ਭਰਾਵਾਂ ਨੂੰ, ਸਾਰਿਆਂ ਨਾਲ ਪਿਆਰ ਵੰਡਾਂਗੇ ਜਿੱਦਾਂ ਵੀ ਆ, ਹੌਲੀ ਹੌਲੀ ਕਰਕੇ। ਕਿਸੇ ਵੀ ਬਾਈ ਨੂੰ ਮੈਂ ਨਾਰਾਜ਼ ਨਹੀਂ ਕਰੂੰਗਾ, ਠੀਕ ਆ। ਜਿੰਨੀ ਵੀ ਫੈਮਿਲੀ ਆਪਣਾ ਜੁੜੀ ਆ ਨਾ, ਸਾਰਿਆਂ ਦਾ ਦਿਲ ਖੁਸ਼ ਕਰਾਂਗੇ, ਕੋਈ ਚੱਕਰ ਨਹੀਂ ਬਾਈ, ਠੀਕ ਆ। ਸ਼ੌਂਕ ਵੰਡਣ ਨਾਲ ਹੀ ਵਾਧਾ ਹੁੰਦਾ ਬਾਈ, ਵੰਡਣ ਨਾਲ ਘਟਦਾ ਨਹੀਂ ਕਦੀ ਵੀ। ਤੇ ਸ਼ੇਰ ਜ਼ਰੂਰ ਅੱਜ ਲਿਖਣੇ ਆ ਘੈਂਟ ਘੈਂਟ, ਇਹ ਮੈਂ ਬਾਰ-ਬਾਰ ਕਹਿੰਦਾ, ਸ਼ੇਰੋ ਸ਼ਾਇਰੀ ਪੂਰੀ ਕਰਿਓ ਅੱਜ ਹਨਾ। ਆਹ ਮੋਟੂ ਆ, ਇੱਕ ਚੈਲੰਜ ਰੱਖਾਂਗੇ, ਉਹਦੇ ਵਿੱਚ ਇਹ ਮੋਟੂ ਦਵਾਂਗੇ ਆਪਾਂ, ਠੀਕ ਆ। ਟੌਪ ਦਾ Kabootar ਆ ਬਾਈ, ਤੁਸੀਂ ਸਾਰਿਆਂ ਨੇ ਦੇਖਿਆ ਉੜਦਾ ਹਨਾ। ਇਹ ਮੋਟੂ ਵੀ ਆਪਾਂ ਗਿਫਟ ਕਰਾਂਗੇ, ਪਰ ਉਹ 'ਚ ਕਰਾਂਗੇ ਜਿਹੜੀ ਵੀਡੀਓ ਦਾ ਆਪਾਂ ਕੋਈ ਟਾਰਗੇਟ ਰੱਖਾਂਗੇ, ਉਹ 'ਚ ਉਹ ਮੋਟੂ ਗਿਫਟ ਕਰਾਂਗੇ। ਜਿਹੜੀ ਆਪਾਂ ਉੱਤੇ ਬਾਜੀ ਮੈਂ ਤੁਹਾਨੂੰ ਕਬੂਤਰੀ ਦਿਖਾਈ ਹੈ ਹਨਾ, ਵੀ ਜਿਹੜੀ ਨੰਗਲ ਸਪਰੋੜ ਵਾਲੀ ਦੀ ਮਤਲਬ ਜਿਹੜੀ ਸੇਮ ਮਾਂ ਮਾਵਾ ਸੇਮ ਸੀ ਤੇ Kabootar ਚੇਂਜ ਆ ਹਨਾ, ਉਹਦਾ ਪੱਠਾ ਲੱਗਾ Kabootar ਦਾ, ਆ ਵੀ ਉਹਦਾ ਪੱਠਾ ਬਾਈ, ਠੀਕ ਆ। ਇਹਨੇ ਐਤਕੀ ਵਧੀਆ ਉਡਾਰਾਂ ਕੱਢੀਆਂ ਵਾ, ਚਾਰ ਪੰਜ ਵਾਰੀ ਉਡਾਇਆ, ਬਾਰਾਂ ਇੱਕ ਵਜੇ ਦੋ ਵਜੇ ਤੱਕ ਇਹ Kabootar ਫਿਰਨ ਲੱਗ ਪਏ, ਪੰਜ ਕਡਾਰਾਂ ਕਰਾਈਆਂ ਸੀ ਹਨਾ। ਫੇਰ ਝਾੜੇ ਪੈ ਗਿਆ, ਮੈਨੂੰ ਰੋਕਣਾ ਪੈ ਗਿਆ। ਆ ਵੀ Kabootar ਦੇ ਦਾਂਗੇ ਵੀਰੇ, ਠੀਕ ਆ। ਬਸ ਥੋੜੇ ਜਿਹੇ Kabootar, ਜਿੱਦਾਂ ਇੱਕ ਦੋ Kabootar ਆ ਰੱਖਣਾ ਆਪਾਂ, ਠੀਕ ਆ। ਇਹ ਇਹਦੀ ਜਿਹੜੀ ਮਾਂ ਆ ਉਹ ਵਿੰਗੀ ਹੋ ਗਈ ਆ ਹੁਣ ਐਤਕੀ, ਜੇ ਤਾਂ ਬੱਚੇ ਬੁੱਚੇ ਕੱਢਣ ਲੱਗ ਪਈ ਫਿਰ ਤਾਂ ਇਹ ਵੀ ਦੇ ਦਾਂਗੇ, ਕੋਈ ਨਹੀਂ, ਪਰ ਮੈਨੂੰ ਨਹੀਂ ਤਾਂ ਰੋਕਣਾ ਪੈ ਜਾਣਾ ਇਹ Kabootar ਹਨਾ। ਆ ਚੀਨਾ ਵੀ ਇਦਾਂ ਹੀ ਆ ਸਾਰੇ Kabootar ਬਾਈ। ਆਪਾਂ ਇਹਨਾਂ ਚੋਂ ਮੈਂ ਥੋੜੇ ਜਿਹੇ Kabootar ਰੱਖਣੇ ਜਿਹੜੇ ਅਗਲੇ ਸਾਲ ਮੈਂ ਬਾਜ਼ੀਆਂ ਛੱਡਣੇ ਆ, ਬਾਕੀ ਝੰਬ ਦੇਣੇ ਆ, ਕੋਈ ਚੱਕਰ ਨਹੀਂ ਬਾਈ। ਸਾਰੇ ਤੁਹਾਨੂੰ ਪਿਆਰ, ਤੁਹਾਡੇ ਪਿਆਰ, ਜਿੰਨਾ ਤੁਸੀਂ ਪਿਆਰ ਦਿੰਦੇ ਆ ਉਹਨਾਂ ਮੂਹਰੇ ਇਹ ਕੁਛ ਵੀ ਹੈ ਨਹੀਂ ਬਾਈ, ਠੀਕ ਆ। ਹੋਰ ਬੱਚੇ ਕਢਾਵਾਂਗੇ, ਜੋੜੇ ਲਾਵਾਂਗੇ, ਠੀਕ ਆ। ਵਿਹਲੇ ਕਰ ਲਈਏ ਖੁੱਡੇ ਮਾੜੇ ਜਿਹੇ ਖਾਲੀ ਕਰ ਲਈਏ, ਤੁਹਾਨੂੰ ਦੇ ਲਈਏ Kabootar. ਆਹ ਸਾਰੀ ਵੰਡ ਵੁੰਡ ਕੇ ਮੇਰੇ ਤੋਂ Kabootar ਖਾਲੀ ਹੋ ਗਏ ਨਾ ਜਦੋਂ, ਤੇ ਆਪਾਂ ਜੋੜੇ ਲਾ ਕੇ ਆਪਾਂ ਛੇਆਂ ਕੁ ਮਹੀਨਿਆਂ ਦੇ ਵਿੱਚ ਫਿਰ ਇਦਾਂ ਹੀ ਨਵੀਂ ਪਨੀਰੀ ਇਕੱਠੀ ਕਰ ਦੇਣੀ ਆ, ਤੇ ਫਿਰ ਕਲੀਆਂ ਵਾਲੇ ਪੱਠੇ ਵੀ ਪੱਠੇ ਵੀ ਗਿਫਟ ਕਰਾਂਗੇ ਆਪਾਂ, ਠੀਕ ਆ। ਇਹਨਾਂ ਨੂੰ ਕੰਗਣੀ ਕੁੰਗਣੀ ਮੈਂ ਪਾਤੀ ਆ ਬਾਈ, ਠੀਕ ਆ। ਤੇ ਇਹਨਾਂ ਦੇ ਚਿੱਟੇ ਚੂੜੇ ਲਿਆਉਣੇ ਆ, ਟਾਈਮ ਨਹੀਂ ਲੱਗਦਾ, ਮੌਸਮ ਹੀ ਇਦਾਂ ਦਾ ਹਨਾ। ਆਹ ਦੇਖੋ, ਪਹਿਲਾਂ ਮੀਂਹ ਪੈ ਕੇ ਹਟਿਆ, ਥੋੜਾ ਹੀ ਪਿਆ ਉਦਾਂ, ਹੁਣ ਧੁੱਪ ਲੱਗ ਗਈ ਪੂਰੀ ਫੇਰ। ਤੇ ਠੀਕ ਆ ਬਾਬਿਓ, ਬਾਕੀ ਕਮੈਂਟਾਂ ਦੇ ਜਵਾਬ ਆਪਾਂ ਕੱਲ ਵਾਲੀ ਵੀਡੀਓ 'ਚ ਦਵਾਂਗੇ। ਅੱਜ ਵੀਡੀਓ ਥੋੜੀ ਵੱਡੀ ਹੋ ਗਈ, ਤੁਹਾਨੂੰ Kabootar ਕਬਾਤਰ ਦਿਖਾਉਂਦੇ ਹੀ ਹਨਾ ਤੇ ਗੱਲਾਂ ਬਾਤਾਂ ਕਰਦੇ ਰਹੇ। ਠੀਕ ਆ, ਹੁਣ ਵੀਡੀਓ ਚੇਂਜ ਹੋ ਜਾਣੀ ਆ, ਟੈਨਸ਼ਨ ਨਾ ਲਓ। ਬਾਅਦ ਚੋਂ ਆਪਾਂ ਤੁਹਾਨੂੰ ਪੂਰੀ ਗੇਮ ਵੱਲ ਹੋ ਜਾਣਾ ਆਪਾਂ, ਥੋੜੇ ਮੀਂਹ ਮੂੰਹ ਹਟ ਜਾਣ, ਇਸ ਕਰਕੇ ਵੀਡੀਓ ਬਣਾਉਣੀ ਔਖੀ ਆ। ਮੀਂਹ ਆ ਜਾਂਦਾ ਜਾਂ ਕਿੱਦਾਂ ਵੀ ਹਨਾ, ਵੈਦਰ ਵੀ ਸਾਫ਼ ਚਾਹੀਦਾ ਜੇ ਵੀਡੀਓ ਬਣਾਉਣੀ ਆ ਤਾਂ। Kabootar ਡਾਵਾਂਗੇ, ਸਾਰਾ ਕੁਝ ਕਰਾਂਗੇ, ਫੇਰ ਹੀ ਇਹ ਗੇਮ ਚੱਲਣੀ ਹਨਾ। ਤੇ ਬਾਈ ਲਕਵੇ ਦੀ ਦਵਾਈ ਦਾ ਵੀ ਮੈਂ ਦੱਸਿਆ ਹੋਇਆ ਹਨਾ, ਲਕਵੇ ਚੋਂ ਆਪਾਂ ਕੀ ਦੇ ਸਕਦੇ ਆ ਕੀ ਨਹੀਂ। ਕੱਲ ਵੀ ਬਾਈ ਨੇ ਆਪਣੇ ਕਮੈਂਟ ਕੀਤਾ ਸੀ ਹਨਾ ਬਾਈ ਨੇ, ਤੇ ਉਹਨੂੰ ਬਾਈ ਪੁੱਛਦਾ ਸੀ ਬਾਈ ਕੀ ਦਿੱਤਾ, ਬਾਈ ਵੀਡੀਓ ਦੇਖੋ, ਠੀਕ ਆ। ਉਹ ਬਾਈ ਆਪਾਂ ਜਿਹੜਾ ਲਕਵੇ ਦਾ ਇਲਾਜ ਦੱਸਿਆ ਸੀ, ਉਹ ਬਾਈ ਨੇ ਉਹੀ ਇਲਾਜ ਕੀਤਾ ਤੇ ਉਹਦੇ ਨਾਲ ਉਹ ਬਾਈ ਦਾ Kabootar ਸਹੀ ਹੋ ਗਿਆ, ਠੀਕ ਆ, ਐਨ ਵਧੀਆ ਤਰੀਕੇ ਨਾਲ। ਆਪਾਂ ਵੀ ਕੀਤੇ ਬਾਈ ਬਰਬਰੀ, ਮੈਂ ਬਾਰ-ਬਾਰ ਕਹਿੰਦਾ ਬਰਬਰੀ ਨਾਂ ਦੀ ਆ ਫਿਲੀਗਰ, ਪਤਾ ਨਹੀਂ ਕੀ ਉਹਦਾ, ਹੁਣ ਮੇਰੇ ਤੋਂ ਨਾ ਤਾਂ ਉਹਦਾ ਮਤਲਬ ਰੈਪਰ ਆ ਕੁਛ ਵੀ ਨਹੀਂ, ਮੈਂ ਲਿਆਉਣੀ ਆ ਮੈਂ ਖੁਦ, ਮੇਰਾ ਟਾਈਮ ਨਹੀਂ ਲੱਗਦਾ ਪਿਆ, ਬਸ ਪਾਣੀ ਪੂਣੀ ਬਹੁਤ ਆਇਆ ਹੋਇਆ ਆ, ਇੱਦਾਂ ਹੀ ਆਉਣ ਜਾਣ ਦਾ ਟਾਈਮ ਨਹੀਂ ਲੱਗਦਾ ਪਿਆ, ਠੀਕ ਆ। ਤੇ ਉਹ ਮੈਂ ਜਾਊਂਗਾ, ਉਹ ਲਿਆਊਂਗਾ ਤੇ ਫਿਰ ਤੁਹਾਨੂੰ ਦਿਖਾ ਦੂੰਗਾ ਵੀ ਕਿਹੜੀ ਦੇਣੀ ਆ ਹਨਾ। ਇਨਫੈਕਸ਼ਨ ਤੋਂ ਉਹੀ ਕੱਲ ਬਾਈ ਕਹਿੰਦੇ ਸੀ ਯਾਰ ਫੋਟੋ ਲਾ ਦਿਆ ਕਰੋ ਯਾਰ, ਮੈਂ ਮੈਨੂੰ ਬਾਈ ਚੇਤਾ ਭੁੱਲ ਗਿਆ ਯਾਰ, ਜਦੋਂ ਐਡਿਟ ਕਰਦਾ ਸੀ ਨਾ ਉਹ ਮੈਨੂੰ ਚੇਤਾ ਭੁੱਲ ਗਿਆ। ਜਦੋਂ ਮੈਂ ਵੀਡੀਓ ਦੇਖੀ ਬਾਅਦ ਚੋਂ, ਆਪ ਦੁਬਾਰਾ ਦੇਖੀ ਵੀ ਹਾਂ ਯਾਰ ਜਦੋਂ ਅਪਲੋਡ ਕਰਕੇ, ਤੇ ਉਹ ਮੈਂ ਬਾਅਦ ਚੋਂ ਮੱਥੇ ਤੇ ਹੱਥ ਮਾਰਿਆ ਸੀ, ਪਰ ਹੁਣ ਰਹਿ ਹੀ ਗਿਆ ਹਨਾ। ਤੇ ਉਹ ਮੈਡੀਸਨਾਂ ਦੀਆਂ ਮੈਂ ਸਟਾਰਟਿੰਗ ਦੇ ਵਿੱਚ ਹੀ ਲਾ ਦੂੰਗਾ, ਜਦੋਂ ਵੀਡੀਓ ਸਟਾਰਟਿੰਗ ਹੋਣੀ ਆ ਨਾ, ਪਹਿਲੇ ਦੇਖ ਲਿਓ ਤੁਸੀਂ। ਇਹ ਤਾਂ ਗੱਲਾਂ ਮੈਂ ਬਾਅਦ ਚੋਂ ਕਰਨੀਆਂ, ਹੁਣ ਉਹ ਪਹਿਲੇ ਨੰਬਰ ਤੇ ਹੀ ਹੋਊਗੀਆਂ। ਤੇ ਠੀਕ ਆ ਬਾਬੇ, ਜੇ ਵੀਡੀਓ ਵਧੀਆ ਲੱਗੀ ਤੇ ਮਿਲਦੇ ਆ ਕੱਲ ਵਾਲੀ ਵੀਡੀਓ 'ਚ, ਤੇ ਲਾਈਕ ਤੇ ਕਮੈਂਟ ਤੇ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰ ਲਿਓ। ਤੇ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।